ਸਾਡੇ ਹਰਮਨ ਵੀਰ ਪਹੁੰਚੇ ਨੇ।
ਨਾਮ ਵਾਹਿਗੁਰੂ ਸਤ।
ਓਏ ਮਲਨੀਆਂ
ਉਹ ਮਰੀ ਜਾਂਦਾ ਵਾ।
ਉਹ ਵੀ ਮਿੱਤਰੋ, ਅੱਜ ਦੇ ਦਿਨ ਤੇ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਗਈ ਆ। ਕਰ ਦੋ ਵੀਰੇ ਗਾਇਸ ਵੀਰਾਂ ਨੂੰ ਹਾਈ। Hello guys. ਤੇ ਇੱਧਰ ਰਗੜੇ ਲੱਗਣ ਦੇ ਆ। ਗੋਪੀ ਵੀਰ,
ਸੇ
ਓ ਵਾਹਿਗੁਰੂ, ਫਤਿਹ ਫਤਿਹ ਫਤਿਹ। ਜੀ ਵੀਰ ਜੀ, ਲੱਗ ਗਿਆ ਰਗੜਾ? ਠੀਕ ਆ ਜੀ।
ਪਾ ਪਾਣੀ ਇੱਧਰ ਪਾ ਪਹਿਲਾਂ।
ਸਾਡੇ ਹਰਮਨ ਵੀਰ ਪਹੁੰਚੇ ਨੇ।
ਓਏ ਤੌਲੀਆ ਖਲਾਰ ਮਾਮਾ, ਕਿਉਂ ਸੁੱਕ ਜੂਗਾ।
ਯਾਰ ਹੱਸ ਨਹੀਂ ਸਕਦੇ।
ਆ ਕੁੜੀ ਆ ਸਾਣਾ ਵਰਗੇ ਦੋ ਜਣੇ ਭੈਣ ਚੋ ਸਾਰਾ ਤੌਲੀਆ ਗਿੱਲਾ ਕਰਕੇ
ਸਾਨੂੰ ਚੱਲੇ ਆ ਮੁੰਡੇ ਦਰਸ਼ਨ ਮੇਲੇ ਕਰਨ।
ਅੱਜ ਬਣਦਾ ਤਾਂ ਤੁਹਾਨੂੰ ਕਰਾਉਣੇ ਦਰਸ਼ਨ।
ਅੱਜ ਸਾਰੇ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਨੇ ਆਪਾਂ,
ਜਿੰਨੇ ਕ ਆਪਾਂ ਨੂੰ ਪਤਾ ਵਾ।
ਹਾਂ, ਜਿੰਨੇ ਕੁ ਪਤਾ ਆਪਾਂ ਨੇ ਲਾਗੇ ਨੇੜੇ ਨੇੜੇ ਜਿਹੜੇ।
ਨੇੜੇ ਜਿੰਨੇ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਕਲਿੱਪ ਚ।
ਬਾਕੀ ਤੁਸੀਂ ਅਗਲੀ ਅਗਲੀ ਕਲਿੱਪ ਚ, ਸੌਰੀ।
Okay bye.
Bye. Waheguru Satnam Waheguru Satnam Waheguru Satnam Waheguru. Satnam Waheguru Satnam Waheguru.
ਵੀਰੇ, ਟੌਫੀ ਲੈ ਲਓ।
ਹਾਂਜੀ ਬਾਊ।
ਟੌਫੀ ਲੈ ਲਓ।
ਲਿਆਓ ਜੀ।
ਤੁਹਾਡੇ ਕਰਮਾਂ 'ਚ ਕਿਹੜੀ ਟੌਫੀ ਨਿਕਲੂਗੀ? ਤੁਹਾਡੇ ਲਈ ਆਹ ਟੌਫੀ ਸਪੈਸ਼ਲ।
ਵਾਹਿਗੁਰੂ ਵਾਹਿਗੁਰੂ। ਸੇਵਕ ਕਿੱਥੇ ਆ? ਸੇਵਕ ਆਪਣੇ ਨਾਲ ਹੈਗਾ ਨਹੀਂ। ਚਲੋ ਫਿਰ।
ਮੇਰਾ ਵੀ ਯਾਦ ਤੇਰਾ।
ਆਂਦੇ
ਹੂੰ
ਕੀ ਦੱਸਾਂ ਹੁਣ।
ਕੀ ਕਹਿੰਦੇ ਆ?
ਆਂਦੇ ਬੜਾ ਉਹ ਹੈ।
ਕਹਿੰਦੇ ਉਧਰ ਹੀ ਜਾਣਾ ਚੱਸ ਬੜੀ ਖਾਣੀ।
ਤੇ ਮਹਾ ਵੀ ਉਹ ਜਿੱਦਾਂ ਤੂੰ ਨਹੀਂ ਕੱਲ ਗੱਲ ਕੀਤੀ ਪਹੂ ਦੇ ਥਾਲੀ ਮਾਰ ਕੇ,
ਲਾਵਾਂ ਇੱਕ ਸੌ ਅੱਠ ਤੇ ਫੋਨ।
ਵੀ ਲਾਵਾਂ ਇੱਕ ਸੌ ਅੱਠ ਨੂੰ ਫੋਨ। ਉਹ ਗੱਲ ਮਹਾ ਇਹਨਾਂ ਵਿੱਚ ਤੁਸੀਂ ਬਾਦਾਂ ਕੋਲ ਲਾਵਾਂ ਇੱਕ ਸੌ ਅੱਠ ਨੂੰ ਫੋਨ, ਜੇ ਨਾ ਚੜੀਆਂ ਹੋਈਆਂ ਆ ਜਾਂਦੇ ਫੇਰ ਬਾਬਾ ਮਿਹਰ ਕਰੇ।
ਹਾਂ ਚਲੋ ਜੀ, ਆਪਾਂ ਦਰਸ਼ਨ ਮੇਲੇ ਕਰ ਲਏ ਆ,
ਦਰਸ਼ਨ ਮਿਲੇ ਹੁਣ ਫੇਰ ਆਪਾਂ ਨਾ ਇੱਕ ਦਿਨ ਸਕਿਪ ਇੱਕ ਦਿਨ ਸਕਿਪ ਕਰਕੇ ਨਾ ਫੇਰ ਕ- ਪਰਸੋਂ ਸਾਰੇ ਮੱਥਾ ਟੇਕਾਂਗੇ ਨਾ ਇੱਕ ਉਹਦੇ ਤਖਤ ਤੇ ਵੀ, ਇੱਧਰ ਥੱਲੇ ਸ਼ਹੀਦੀ ਬਾਗ, ਸਾਰੇ ਪਾਸੇ।
ਫੇਰ ਸ਼ਾਮ ਨੂੰ ਆਵਾਂਗੇ। ਇੱਕ ਪ੍ਰਸ਼ਾਦਾ ਛਕ ਆਈਏ। ਹੂੰ ਕਹਿੰਦੇ ਸੰਗਤਾਂ ਨੇ ਦਰਸ਼ਨ ਕਰ ਲਏ ਆ ਤੇ ਹੁਣ ਬਾਬੇ ਭੂਰੀ ਵਾਲੇ ਦੇ ਨਗਰੇ ਚੱਲੇ ਆ।
ਜਦੋਂ ਨੂੰ ਆਉਣਾ
ਅੱਗੇ ਵਿਖਾ ਦੇ, ਮੇਰੇ ਵਾਲੀ ਵਿਖਾਈ ਜਾਂਦਾ। ਅੱਗੇ ਆਉਣ ਨੂੰ ਦਿਖਾ, ਕੈਮਰਾਮੈਨ ਮਾੜਾ ਸਾਡਾ।
ਨਿੱਕੇ ਮਹਾ
ਓਏ
ਚੱਲ ਹਾਂ
ਮੈਂ ਕਹਿਣ ਡਿਆ ਚੜਨ ਤੇ ਲੱਗਾ ਮੈਂ ਪੈਰ ਤੇ, ਮਹਾ ਇਹਨਾਂ ਦਾ ਬਾਬਾ ਵਗਾਤੀ ਤੂੰਬੀ ਮਾਰੇ ਲੱਕ ਤੇ।
ਬਾਬਾ ਕਿਹ ਬੜਾ ਫਿਰਦਾ ਈ।
ਉਹਨੇ ਆਖਣਾ
ਕੀ ਲੈਣ ਲੱਗੇ ਜੋ?
ਕਾਹ ਲੈਣੇ ਪਿਛਲੇ ਰਮਾਂ ਲਈਆਂ ਹੀ ਆ ਲੈ ਕੇ ਜਾਣਾ ਨਿੱਕੀ ਜਵਾਗੜੀ ਜੋਗਾ ਇਹੋ ਜਿਹੀਆਂ। ਕੋਈ ਨਹੀਂ, ਲੈ ਨੇ ਲੈ ਨੇ।
ਲੈ ਜਾਂਗੇ। ਇਹ ਜਵਾਗੜੀ ਉਹ।
ਉਹ ਜਵਾਗੜੀ ਆ, ਗੱਡੀ ਹੋ ਗਈ ਆ ਵੀ। ਉਹ ਨਹੀਂ, ਉਹ ਫੁੱਲਾਂ ਫੁੱਲਾਂ ਜਿਹਾ ਉਹਨਾਂ ਨੂੰ ਬੜਾ ਚਾਅ ਖੇਡਣ
ਹੂੰ ਹੋਰ ਵੀ ਸਿਆ ਹੈ। ਉਹ ਸੌਰੀ, ਸੰਗਤੀ ਬੜੀ ਇੱਧਰ ਤੇ ਸੰਗਤ ਆਈ ਲੱਗੀ।
ਸੰਤ ਉਹ। ਨੋ ਨੋ ਬਾਈ, ਸੇ hi guys,
ਸੇ ਹਾਈ ਗਾਇਸ।
ਹੈਲੋ।
ਕਲਾਕਾਰੀ ਤੂੰ ਕਰ ਸਕਦਾ? ਮੈਂ ਇਹ ਵੀ ਕਿਸੇ ਕਿਸੇ ਚ ਗੁਣ ਆ,
ਹੈਂ,
ਮੈਂ ਵੀ ਕਿਸੇ ਕਿਸੇ ਚ ਗੁਣ ਆ, ਨਾਲੇ ਮਜਬੂਰੀ ਚ ਬਾਬੂ।
ਅੱਜ ਦਿਨ ਸੁਸਤੀ ਜੀ ਆ ਨਹੀਂ ਥੋੜੀ ਜੀ।
ਸੁਸਤੀ ਲੇਟ ਤੇ ਉੱਠੇ ਸੁਸਤੀ, ਹਾਂ ਤਾਂ ਕਰ ਸੁਸਤੀ ਜੀ ਪਈ ਹੈ।
ਆਪਾਂ ਲੇਟ ਉੱਠੇ ਸਾ ਜਿਆਦਾ ਲੇਟ ਉੱਠੇ ਆਪਾਂ।
ਓਏ ਪੁੱਛੀਏ ਦੰਦਾਂ ਵਾਸਤੇ ਕੀ ਦੇਣ ਡਏ ਬੋਈ ਨੂੰ?
ਕੀ ਆ ਇਹਨੂੰ ਦਵਾਓ, ਕਿੱਡੇ ਜ਼ਹਿਰੀਲੇ ਦੰਦ ਇਹਦੇ।
ਸੁਰਮਾ ਪਵਾ ਦਈਏ ਦੀ ਅੱਖਾਂ 'ਚ ਸੁਰਮਾ ਗਗਨ ਦੇ ਪੋਈਏ।
ਗਗਨ ਸੁਰਮਾ ਪਾਉਣਾ ਹੀ ਹੈ,
ਉਹ ਭਰਾਵਾ ਅੱਖਾਂ ਸਾਫ਼ ਹੋ ਜਾਂਦੀਆਂ, ਅੱਖਾਂ ਸਾਫ਼ ਹੀ ਮੇਰੀਆਂ।
ਵੇਖ ਲਾ ਮੁੜ ਕੇ ਨਾ ਗਈ। ਉਹ ਵੇਖ ਲਾ, ਪਵਾਲਾ ਸੁਰਮਾ ਪਵਾ ਇਹਦੇ ਸੇਵਕ, ਪਵਾ ਇਹਦੇ ਸੁਰਮਾ,
ਤੁਹਾਨੂੰ ਮੈਂ ਲੱਭਦਾ ਨਾ
ਅੱਖਾਂ ਸਾਫ਼ ਹੋ ਜਾਣਗੀਆਂ।
ਅੱਖਾਂ ਸਾਫ਼ ਹੋਣਗੀਆਂ। ਪਵਾ ਕੇ ਵੇਖ। ਉਹ ਮਾਮਾ ਚਾਰ ਚਾਰ ਬੰਦੇ ਦਿਖਣੇ ਤੈਨੂੰ।
ਉਹ ਨਹੀਂ ਲੱਗਦਾ ਇਹ। ਓਏ ਭਰਾਵਾ, ਦਾਰੂ ਥੋੜੀ ਨਾ ਪਾਉਣਾ ਵਾ, ਸਲਾਈ ਵਾਲਾ ਪਾਉਣਾ ਵਾ।
ਆਹੋ ਬਾਬੇ ਦੇ ਭਰੋਸਾ ਨਹੀਂ ਤੈਨੂੰ। ਹਾਂ ਆਹੋ
ਬਾਬਿਆਂ ਦੇ ਟਿੱਚ ਜਾਂਦਾ।
ਨਾਲੇ ਚਤਰ ਤੇ ਨਾਲ ਚਤਰਾਈ।
ਅੱਖਾਂ ਦੇ ਖੋਲ,
ਲੱਗਦਾ ਥੋੜੀ ਨਾ ਵਾ।
ਉਹ ਲੱਗਦਾ ਕਿਤੇ ਅੱਖਾਂ ਦੇ ਖੋਲ, ਵੇਖੀ ਤੂੰ, ਵੇਖੀ ਦੋ ਦੋ ਸ਼ੇਰੇ ਦਿਖਣੇ ਤੈਨੂੰ।
ਇੱਕ ਵਾਰੀ ਅੱਖਾਂ ਤੇ ਖੋਲ। ਉਹ ਕੁਝ ਨਹੀਂ ਹੁੰਦਾ।
ਅੱਖਾਂ ਮੀਟ ਕੇ ਜਾ, ਅੱਖਾਂ ਮੀਟ ਕੇ ਤੁਰੇ ਜਾ।
ਉਹ ਮਲੀ ਨਾ ਜਾ, ਉਹ ਮਲੀ ਨਾ ਜਾ ਮੂਰਖਾ।
ਮਾਰਦਾ ਕਿਉਂ?
ਉਹ ਮਲਨੀਆਂ ਨਹੀਂ ਆ,
ਲੈ ਲੈ, ਉਹ ਮਲੀ ਜਾਂਦਾ ਲੈ।
ਉਹ ਮਲਨੀਆਂ ਨਹੀਂ ਆ।
ਆਓ ਚਲੀਏ, ਛੱਡ।
ਭਰਾਵਾ ਕੀ ਕਰਦਾ?
ਮਾਲਨਾ ਭਰਾਵਾ, ਵੀਰ ਨੇ ਦੱਸਤਾ ਨਾ ਤੈਨੂੰ ਤੰਗ ਹੋਏਗਾ। ਹਾਂ ਹਾਂ, ਬਸ ਇਦਾਂ ਹੀ ਮੈਂ ਬਾਹਾਂ ਤੇਰੀਆਂ ਫੜਾ, ਤੇਰੀਆਂ ਬਾਹਾਂ ਫੜ ਕੇ ਰੱਖ।
ਉਹ ਮਲਨਾ ਤੀੜ ਸਹਿਣੀ ਆ, ਤੀੜ ਸਹਿ।
ਓਏ ਮਲਨੀਆਂ।
ਉਹ ਮਲੀ ਜਾਂਦਾ ਈ।
ਉਹ ਮਲੀ ਜਾਂਦਾ ਵਾ, ਮਲਦਾ ਕਿਉਂ ਆ?
ਮਲੀ ਜਾਂਦੇ, ਅੱਖਾਂ ਉਹਦੀਆਂ ਖਰਾਬ ਹੋਣੀਆਂ, ਤੁਸੀਂ ਐਵੇਂ
ਮਲਦਾ ਕਿਉਂ?
ਫਾੜੇ ਦੀ ਬਾਂਹ ਫਾਲੇ।
ਹਾਂ, ਰੋਣਾ ਕਿਉਂ? ਫੇਰ ਕੀ ਹੋ ਗਿਆ ਪਵਾਤਾ ਤੇ?
ਉਹ ਮਲੀ ਨਾ ਮੈਂ ਚਪੇੜ।
ਲੱਗਦਾ ਬੜਾ ਬਹੁਤ ਜਿਹਾ ਲੱਗਦਾ ਇਹ।
ਉਹ ਮਲੀ ਨਾ।
ਮਲਦਾ ਕਿਉਂ ਆ?
ਓਏ ਪਾਣੀ ਤੂੰ ਲੈ ਲੈ, ਟੀ ਸ਼ਰਟ ਦਰਗੂੰਜਾ ਗੱਲ ਕਰ।
ਨਹੀਂ, ਮੱਥਾ ਟੇਕ ਕੇ ਆਏ ਆ ਇੱਕ ਸੌ ਬੱਤੀ ਪੌੜੀਆਂ ਕਿਲੇ ਤੇ ਬਾਉਲੀ ਸਾਹਿਬ ਦੇ। ਤੇ ਬਾਕੀ ਹੁਣ ਆਪਾਂ ਕੱਲ ਤੁਹਾਨੂੰ ਇੱਕ ਗੁਰਦੁਆਰਾ ਸਾਹਿਬ ਜਿਹੜਾ ਆਪਣਾ ਤਖਤ, ਉੱਥੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਓਏ ਇਧਰੋਂ ਹੋਈਏ।
ਕਿੱਧਰੋਂ ਖੁਸ਼ੀ ਹੋਣਾ ਵੱਲੋਂ ਹੱਸਣ ਕਿਉਂ ਦਿਆਂ?
ਉਹ ਆਵਾਜ਼ ਮਾਰ।
ਅੱਖਾਂ ਨੂੰ ਵੇਖ, ਅੱਖਾਂ ਤੇ ਕੀ ਲੱਗਾ ਉੱਤੇ, ਕਿਆ ਕੀ ਲਾਇਆ ਵਾ?
ਤੂੰ ਕਹਿੰਦਾ ਮੈਂ
ਆ ਵੀ
ਇਹ ਕਹਿੰਦਾ ਮੈਂ ਕਲਿੱਪ ਲੈਣ ਲੱਗਾ ਵਾਂ।
ਕਾਨੂੰ
ਅੱਛਾ, ਤਾਂ ਕਰਕੇ
ਸੰਦੂਰ ਲਾਤਾ ਹੀ ਮੰਮਾ।
ਸੰਧੂਰ ਇੱਥੇ ਮੈਂ ਦੋ ਫੁਲਕੇ,
ਬੜੀ ਇੱਜ਼ਤ ਨਾਲ ਬਾਬੇ ਚਾਹ ਪਿਉਂਦੇ ਹੋਣਾ ਵੈਸੇ।
ਉਹ ਮੈਂ ਇੱਕ ਹੀ ਨਾਲ ਦੋ ਫੁਲਕੇ ਲੈ ਲਏ, ਹੱਸੀ ਜਾਵੇ ਮੇਰੇ ਹਲੇ ਵੇਖ ਵੇਖ ਕੇ।
ਏਦਾਂ ਕਦੀ ਆ ਮਾਹੌਲ ਪੂਰਾ ਪੈਲਸ ਵਾਲਾ ਬਣਿਆ। ਕੌਣ
ਤੇ ਤੁਸੀਂ ਹੁਣ ਮੇਰੇ ਮੂੰਹ ਵੱਲ ਵੇਖ ਕੇ ਸੀ।
ਤੂੰ
ਤੇ ਤੂੰ ਮਾਮਾ ਲੈ ਥਾਲੀ ਭਰੀ ਤੇ ਅਸੀਂ ਲਾਗੇ ਖਾ ਵੀ ਲਿਆ ਸੀ।
ਹੁਣ ਫੜ ਕੇ ਤੇ ਆਈਡੀ ਭਰੀ।
ਉਹ ਭਰਾ, ਉਹ ਮਸ਼ੀਨੀ ਰੋਟੀ ਨਹੀਂ ਨਾ ਖਾਧੀ ਜਾਂਦੀ, ਉਹ
ਦੂਰੀ ਤੀਰੀ ਇਹਨਾਂ ਤੋਂ ਚੀਜ਼ਾਂ ਪਵਾਈਆਂ,
ਮੈਂ
ਸਹੀ ਨਹੀਂ ਲੱਗਦੀ, ਸ਼ੇਰਾ ਵੀ ਨਹੀਂ ਖਾਂਦਾ।
ਮੁੜ ਕੇ ਲੰਘੇ ਨਾ, ਮੇਰੇ ਮੂੰਹ ਵੇਖਣਾ ਲੰਘਣ ਨਹੀਂ ਦੇਈ ਬੱਚੋ।
ਮੈਂ ਉਹਦੇ ਹੁਣ
ਉਹ ਨਹੀਂ ਠੰਡੀ ਸੀ ਨਾ, ਉਹ ਰਬੜ ਜੀ ਬਣ ਗਈ।
ਮੁੱਕੀਆਂ ਰੋਟੀ ਅੰਦਰ ਕੱਲਣ ਡਿਆ ਏ।
ਮੈਂ ਤੇ ਸਾਦੇ ਖਾਦੀ, ਇੱਕ ਤੰਦੂਰੀ ਖਾਦੀ। ਤੈਨੂੰ ਪੁੱਛਿਆ ਕਿ ਨਹੀਂ?
ਤੇ
ਘਰੇ ਘਰੇ ਕਿਹਦਾ ਬਣਾਵੇਂਗਾ?
ਹੂੰ ਘਰੇ ਆਪਣਾ ਕੋਈ ਨਹੀਂ ਕਰ ਲਿਆ ਕਰਾਂ ਇਕੱਠੇ।
ਗੋਪੀ ਖੂਨ ਕਢਾ। ਆਜੋ ਵੀਰ ਜੀ, ਖੂਨਦਾਨ ਕਰਕੇ।
ਉਹ ਕਰਨਾ ਜੇ ਮੈਂ ਮੈਂ
ਮੈਂ
ਕਰਨਾ ਖੂਨਦਾਨ।
ਨਹੀਂ ਉਹ ਮੁੜ ਜਾਣਾ।
ਜਾ ਜਾ, ਬਿਮਾਰੀਆਂ ਤਾਂ ਅੱਗੇ ਬੜੀਆਂ ਲੱਗੀਆਂ।
ਅੱਜ ਨਹੀਂ ਕਰਨਾ।
ਉਹ ਨਾਲਾਂ ਹੌਲੀ ਚੱਲਣ ਡਈਆਂ।
ਲੈ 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 ਲੈ। Hi guys, hi guys, hi.
ਉਹ ਵਾ ਖਾਲਸਾ ਫਤਿਹ। ਉਹ ਕਾਲਸਾ
ਮੈਂ ਦਿਮਾਗ ਲਾਉਣ ਡਿਆ ਉਹਦੇ ਆਪਣਾ ਹੀ। ਮਹਾਂ ਪੇ ਪੌੜੀਆਂ ਚੜ ਕੇ ਆਉਣੀਆਂ, ਮੈਂ ਬਾਹਰ ਬੈਠਾ, ਮੈਨੂੰ ਪਤਾ ਨਹੀਂ। ਮੈਂ ਕਿਹਾ ਚੱਲ ਦਰਖਤ ਉਤਰ ਕੇ ਵੇਨਾ ਵੀ ਕੀ ਨਾ ਬੈਠੇ ਹੁਣ।
ਕਿੰਨੇ ਫਲੇਵਰ ਆ? ਹੋਰ ਕਿਹੜਾ ਫਲੇਵਰ ਆ? ਗਾੜੀ ਥੱਲੇ ਹੀ ਉਤਰ ਆਇਆ। ਕੌਣ ਚ ਕੌਣ ਚ ਵੀ ਫਲੇਵਰ ਭਾਲਦਾ ਈ।
ਤੂੰ ਕੀ ਹੱਸੀ ਜਾਂਦਾ ਓਏ?
ਕਰੀਮ ਆਵੇ ਪਾ ਦੇਂਗਾ ਭਾ ਤੂੰ ਗਿਆ ਹੱਸ।
ਹੈ
ਪੂਰੀ ਤੇ ਥੱਲੇ ਰੱਖ।
ਸ਼ਰਮ ਆ ਰਿਹਾ ਨਾ?
ਇਹ ਆਂਦਾ ਏ।
ਓਏ ਕੌਣ ਕੌਣ?
ਉਹ ਬੋਈ ਬੋਈ ਦੀ ਗੱਲ ਸੁਣ, ਬੋਈ ਦੀ ਬੋਈ ਦੀ ਗੱਲ ਸੁਣ। ਆਂਦਾ ਕੌਣ?
ਹੂੰ
ਗੋਪੀ, ਹੈਲੋ ਕਰ ਗਾਇਸ ਨੂੰ, ਆਪਣੇ ਸਟਾਈਲ ਨਾਲ ਕਰ ਹੈਲੋ।
ਮੈਂ ਲਿਆਏ ਗਾ ਸਿੱਧਾ।
ਆਹੋ।
Hello guys. ਦੂਜਾ ਹੱਥ ਨਾਲ ਕਰ, ਦੂਜਾ ਹੱਥ ਨਾਲ ਕਰ, ਆ ਦੂਜਾ ਹੱਥ ਨਾਲ ਕਰ।
ਓ ਯਾ ਬ్రో,
ਇੰਨਾ ਕਰ ਲਾ ਵੇ।
ਗੋਪੀ ਬਹਿ ਜਾ ਯਾਰ, ਓਏ ਵੇਖ ਲੈ ਫਿਰ ਆ ਸੇਫਟੀ ਆ ਯਾਰ, ਬੰਦਿਆਂ ਵਾਲੀ ਗੱਲ ਥੋੜਾ ਵਾ।
ਖੰਡੇ ਵਾਲੀ ਪਾਰਕ ਚ ਆਏ ਆ ਮੇਰੇ ਵੀਰੇ। ਉਹ
ਤੁਸੀਂ ਲੰਮੇ ਪਾਉ ਲੈ ਗਏ ਇਹਨਾਂ ਨੂੰ, ਤੁਸੀਂ ਪਾਓ ਲੰਮੇ।
ਇਹ ਕਿੱਥੇ ਚਲ ਗਏ ਆ?
ਅਸੀਂ ਫੜ ਕੇ ਓਏ ਬਹਿ ਜਾ, ਬਹਿ ਜਾ, ਆ ਗਏ ਓਏ, ਆ ਗਏ, ਬਹਿ ਜਾਓ।
ਚਲੋ ਤੁਰ ਪੋ ਫਿਰ, ਸਾਰੇ ਤੁਰ ਪਏ, ਅਸੀਂ ਤੁਰ ਪੈਨੇ। ਗੋਪੀ ਗੋਪੀ ਗੋਪੀ, ਮੈਂ ਕਰਕੇ ਫਲਾਈ ਆਵਾਂ। ਗੋਪੀ ਸ਼ਾਹ
ਵਿਖਾ ਦੇ ਮਾੜਾ ਜਿਹਾ, ਬੀਪੀਆਰ ਲੱਗਾ ਸਵੇਰ ਦਾ।
ਦਿਖਾਤਾ ਵੀਰ ਉਹਨਾਂ ਨੂੰ, ਰਗੜਾ ਲਾਉਂਦੇ ਵੀਰ ਹੁਣੀ।
ਗਾਇਸ, ਆ ਜਾਓ ਰਗੜਾ ਲਾਈਏ।
ਆ ਜਾਓ ਗਾਇਸ, ਰਗੜਾ ਲਾਈਏ। ਕੁਝ ਕਹਿਣਾ ਚਾਹੁੰਦੇ ਤੁਸੀਂ?
ਓਏ
ਕੁਝ ਨਾ ਹੀ ਕਹੋ,
ਕਹਿੰਦੇ ਖਰਾਕ ਨਹੀਂ ਲੋ ਹੋਣੀ ਚਾਹੀਦੀ, ਆਪ ਕਰਕੇ ਰੱਖੋ ਕੰਮ।
ਆਪ ਕਰਕੇ ਰੱਖੋ। ਸੁਸਤੀ ਜੀ ਪਾਈ ਮੁੰਡਿਆਂ ਨੇ ਤੇ ਫਿਰ ਮੁੰਡੇ ਰਗੜਾ ਲਾਉਣ ਲੱਗ ਪਏ ਕਹਿੰਦੇ। ਹੈਲੋ ਗਾਇਸ, ਗਾਇਸ ਵੀਰੇ। ਲਓ ਵੀ ਮਿੱਤਰੋ, ਆਹ ਕੰਮ ਕਸੂਤਾ ਜਿਹਾ ਹੋ ਗਿਆ ਆ। ਪੁੱਟ ਕੀ ਹੋ ਗਿਆ ਵੀਰ ਜੀ, ਕੀ ਹੋ ਗਿਆ?
ਕੀ ਹੋ ਗਿਆ?
ਇਹ ਪੁੱਟਣੀ ਪੈਣੀ ਆ ਕਿਉਂਕਿ ਏਸੀ ਦਾ ਪਾਣੀ ਬਾਹਰ ਨੂੰ ਨਹੀਂ ਨਿਕਲਦਾ ਇਧਰੋਂ, ਉਹ ਪਰਲੇ ਬੰਨੇ ਨਵਾਨ ਤੇ ਇਧਰੋਂ ਚੜਾਈ ਜੀ ਆ।
ਜੁਗਾੜ ਲਿਆ, ਅੰਦਰ ਜਾਈ ਜਾਂਦਾ।
ਇਹ ਸਾਨੂੰ ਹੁਣ ਪੁੱਟਣੀ ਪੈਣੀ ਆ, ਇੰਨਾ ਕਿ ਥੋੜਾ ਨੁਕਸਾਨ ਕਰਨਾ ਪੈਣਾ।
ਜਾ ਲਿਆ ਕੋਈ ਜੁਗਾੜ।
ਉਂਗਲਾਂ ਨਾਲ ਪੁੱਟ ਦਈਏ
ਉਹ ਵੀਰ ਨਹੀਂ, ਉਹ ਵੀਰਾਂ ਤੋਂ ਹੈਗਾ ਜੁਗਾੜ ਆ, ਗਵਾਂਢੀ ਆਪਣੇ, ਇਹਨਾਂ ਵੀ ਪੁੱਟੀਆਂ ਸਾਰੇ ਟਰਾਲਿਆਂ ਨੇ।
ਕੀ ਪੁੱਛਦੇ ਆ ਫਿਰ ਕੀ ਹੋਣਾ, ਲਿਆਉਣਾ ਮੈਂ ਮੰਗ ਕੇ। ਉਹ ਲਾਈਟ ਬੰਦ ਹੋ ਗਈ ਫਿਰ ਕਾਸ਼।
ਜਗਾਈ ਕਾ ਉਹ ਫੋਟੋ ਸੋਹਣੀ ਖਿੱਚ ਲੈਂਦੇ ਲੋਕ।
ਹਾਂ, ਏਦਾਂ ਸੋਹਣਾ ਲੱਗਦਾ ਨਾ ਐ ਲਾਈਟ ਨਾਲ, ਲਾਈਟ ਨਾਲ ਹੋਰ ਚਾਨਣ ਜਿਹਾ ਘੈਂਟ ਦਾ ਲੱਗਦਾ।
ਨਾ ਨਾ
ਹਾਂਜੀ ਵੀਰ ਜੀ, ਕਿਵੇਂ ਜੋ, ਠੀਕ ਠਾਕ ਜੇ?
ਵਧੀਆ ਵੀਰ ਜੀ।
ਸੰਗਤਾਂ ਕਿੱਥੇ ਗਈਆਂ?
ਕਿਹੜੀਆਂ?
ਬਾਕੀ ਮਾਮਾ ਆਪਾਂ ਤਿੰਨ ਜਾਣੇ ਹੀ ਇੱਥੇ।
ਉਹ ਘੁੰਮਣ ਫਿਰਨ ਗਏ ਮੁੰਡੇ, ਥੋੜਾ ਜਿਹਾ ਫਾਲਟ ਪੈ ਗਿਆ, ਕਰਨ ਗਏ ਚੈੱਕ।
ਧੱਕਾ ਹੋ ਗਿਆ, ਕੁਛ ਨਹੀਂ ਹੋਇਆ।
ਕੋਈ ਨਹੀਂ ਆ,
ਧੱਕਾ ਹੋ ਗਿਆ, ਕੁਛ ਨਹੀਂ ਹੋਇਆ ਭਾਈ, ਧੱਕਾ ਹੋ ਗਿਆ, ਪੁੱਟੀ ਨਹੀਂ ਜਾਂਦੀ।
ਕੀ ਕਰੀਏ ਹੁਣ?
ਕੀ ਕਰੀਏ, ਸਸਤਰ ਬਸਤਰ ਵੀ ਨਹੀਂ ਨਾ ਹੈਗੇ।
ਗੁਰੂ ਘਰ
ਨੁਕਸਾਨ ਕਰਦੇ ਹੋਏ ਤੁਸੀਂ ਕਰੂ ਘਰ ਦਾ। ਨਹੀਂ ਨਹੀਂ, ਨੁਕਸਾਨ ਨਹੀਂ, ਆਪਾਂ ਫੇਰ ਫੇਰ ਲਾ ਜਾਣੀ ਟਾਇਲ ਇਦਾਂ ਹੀ, ਨੁਕਸਾਨ ਨਹੀਂ ਕੋਈ ਕਰਨਾ ਹੈ।
ਆਪਣੇ ਕੋਲ ਹੈਗੀ ਟੈਲ, ਆਪਣੇ ਕੋਲ ਹੈਗੀ ਇੱਕ, ਆਪਣੇ ਕੋਲ ਪਈ ਇੱਕ, ਇਹ ਆਪਾਂ ਤੋੜ ਕੇ ਤੇ ਇਹਦੀ ਥਾਂ ਨਵੀਂ ਲਾਉਣੀ ਹੈ।
ਹਾਂ, ਇਹ ਆਪਾਂ ਤਾਂ ਕਰਦੇ ਆ, ਉਹ ਜਿਹੜਾ ਉੱਤੇ ਏਸੀ ਆ, ਇਹਦਾ ਪਾਣੀ ਨਾ ਜਿਹੜਾ ਅੰਦਰ ਪਈ ਜਾਂਦਾ ਉੱਚਾ, ਤਾਂ ਕਰਕੇ ਨੀਵਾਂ ਕਰਨਾ ਥੱਲੇ। ਲਓ ਵੀ ਮੰਗਾਲੇ ਕੁਰਕੁਰੇ ਮੁੰਡਿਆਂ ਨੇ। ਗੋਪੀ ਵੀਰ ਐਕਸ਼ਨ ਮਾਰਦੇ ਆਪਣੇ ਵਾਲਾ ਇੱਕ।
ਥੱਲੇ ਹੈਗਾ ਕੋਈ?
ਇਧਰ ਆ ਵੇਖੋ, ਆ ਵੇਖ, ਠੀਕ ਆ।
ਥੱਲੇ ਵੀ ਹੈਗਾ ਕੋਈ? ਨਹੀਂ, ਥੱਲੇ ਨਹੀਂ ਹੈਗਾ ਮੈਨੂੰ ਲੱਗਾ ਥੱਲੇ।
ਤੇ ਮੈਨੂੰ ਸੈਂਡ ਕਰ।
ਕੌਣ ਹੈ ਥੱਲੇ?
ਸ਼ੇਰਾ ਚੌਧਰੀ।
ਹੈਲੋ ਗਾਇਸ, ਹੈਲੋ।
ਉਹ ਹੈਗਾ ਹੀ ਹੈਗਾ ਹੀ ਹੈਗਾ ਹੀ, ਉਹ ਹੈਗਾ ਹੀ, ਆਉਂਦਾ ਹੀ ਏ।
ਆਨੰਦਪੁਰ ਦੇ ਆਉਣ ਨਹੀਂ ਪਈ।
ਇੱਕ ਬੰਦਾ ਸਾਡਾ ਸੌਂ ਗਿਆ। ਉਹ ਉਹਦਾ ਐਕਸ਼ਨ ਮਿਸ ਹੋਇਆ।
ਉਹ ਜਿਹੜਾ ਦਿੱਲੀ ਮਾਮਾ ਜੋ ਸਾਲਾ ਸੇਮ ਹੀ ਲੱਗਦਾ ਸੀ,
ਚੱਲਦਾ ਹੈ।
ਸੇਮ ਲੱਗਦਾ ਨਾ ਉਹਦੇ ਮਾਮਾ ਇਦਾਂ ਡੰਡੇ ਵੱਜੇ ਇਦਾਂ
ਸੇਮ ਹੀ ਗੁੱਸਾ ਸੁਪਨ ਮਜ਼ਾਕ ਨਹੀਂ।
ਕਿਹਦੇ
ਜਦੋਂ
ਵੱਖੀਆਂ 'ਚ,
ਕਿਹਦੇ
ਤੁਸੀਂ ਸਵੇਰੇ ਪੱਗ ਨਹਾ ਕੇ ਪਰਨਾ ਵਜਵਾ ਲਈ ਵੀ
ਜਿਹੜਾ ਦਿੱਲੀ ਕੁੱਟਿਆ ਸੀ।
ਸੂਪ ਵਰਗਾ ਲੱਗਦਾ।
ਆ ਜੇ ਡਾਂਗ ਨਹੀਂ ਵਰੀ ਦਿੱਲੀ ਜਿਹੜਾ ਐ ਜੇ ਫੋਟੋ ਬਣ ਲੱਗੀ
ਆਹੋ, ਦਿੱਲੀ ਪਤਾ ਕਿਹੜਾ ਕੁੱਟਿਆ ਜਿਹਦੇ ਵਾਲ ਖਿਲ ਰਹੇ ਸੀ?
ਆਹੋ
ਨਾ ਮੇਰੇ,
ਵਾਲ ਥੱਲੇ ਗਲ ਗਲ ਚ
ਆਹੋ।
ਨਿਹੰਗ
ਗਲ ਚ ਰਿਹਾ ਪਰਨਾ ਪਾਇਆ।
ਉਹ ਸੇਮ ਇਹੋ ਲੱਗਦਾ ਸੀ ਗੁਰੂਆ।
ਹਰਿਆ ਪਰਨਾ ਪਾਇਆ ਜਿਹੜਾ ਕਹਿੰਦਾ ਇਹ ਡਰਨੇ ਵਾਲੀ ਕੌਮ ਨਹੀਂ ਏਦਾਂ ਉਦਾਂ।
ਆ ਜਿਹੜਾ ਪਰਨਾ ਲਾਊਗਾ ਵਾਲਾ ਵਾਲ ਵੂਲ ਪਛਾਣ ਸੁੱਟੂਗਾ। ਕਾਪੀ ਗੁਰੂਆ ਮੇਰੀ, ਉਹ ਉਹਨੂੰ ਲਕਾਲਾ ਤੇ ਇਹਨੂੰ ਕੱਢ ਦੇ ਇੱਕ ਗੱਲ ਹੀ।
ਪੂਰਾ ਸੇਮ, ਪਰ ਇਹ ਮਧਰਾ ਥੋੜਾ ਜਿਹਾ।
ਚੱਲ ਚੱਲੀਏ। ਮਜ਼ਾਕ ਨਹੀਂ।
ਸਹੀ ਗੱਲ ਆ, ਸਵੇਰੇ ਚਾਹ ਪੀਣੇ ਉੱਥੇ ਤੈਨੂੰ ਵੇਖਣਾ ਇੱਥੇ ਖਲੋਤਾ ਹੁੰਦਾ।
ਪਾਰਸਾ ਉਹ ਸੂਪਣਾ ਜੇ ਉਹ ਤੇਰੇ ਵਰਗਾ ਨਾ, ਫਿਰ ਤੈਨੂੰ ਕੌਮ ਨੇ ਆਵਾਜ਼ ਮਾਰੀ।
ਜਾ ਨਾ ਜਾ ਓਏ। ਤੈਨੂੰ ਉਹਦੇ ਵੀ ਤੂੰ ਅੱਗੇ ਆ,
ਹੁਣ ਮੌਕਾ ਹੀ ਤੈਨੂੰ।
ਮਾਰ ਸੀਖਾਂ ਤੇ ਸਿਰ ਬਲਦਾਨ ਦੇ ਦੇ।
ਇਹ ਅੱਗੇ ਜਾਂਦਾ ਵਾ।
ਆਹੋ, ਹੁਣ ਹੁਣ ਮੌਕਾ ਹੈ ਕੁਰਬਾਨੀ ਦੇਣ ਦਾ।
ਨਹੀਂ ਨਹੀਂ, ਹੁਣ ਤੂੰ ਆ
ਆਪਣੀ ਜਾਨ ਦੇ ਕੇ ਉਹਨੂੰ ਬਚਾ ਲਾ।
ਕਰ ਸਿਰ, ਕਰ ਸਿਰ ਥੱਲੇ।
ਜਾ ਮੇਰਾ ਵੀਰੋ।
ਤੈਨੂੰ ਮਾਰ ਕੇ ਉਹਨੂੰ ਉਹਨਾਂ ਉਸੇ ਲੱਭ ਲੈਣਾ।
ਇੱਕ ਨੀ ਤੂੰ ਇੱਕ ਨੀ ਸਾਨੂੰ ਓਏ
ਕਹਾਂ ਸੁਤਰ ਗਈ?
ਫੇਰ ਨੂੰ ਠੁੱਡ ਫੇਰਨਾ
ਰਾਤ ਦੇ।
ਇਹ ਮੇਰੀ ਗੱਲ ਸੁਣ, ਜੇ ਤੂੰ ਮੰਨ ਲਾ ਹੁਣ ਨੂੰ ਵਾਲ ਦਿਖਾਵੇਂ ਨਾ ਉਦਾਂ, ਅਸੀਂ ਦੱਸ ਸਕਦੇ ਆ ਵੀ ਸੇਮ ਲੱਗਦਾ ਕਿ ਨਹੀਂ।
ਆ ਲਾਈਟਾਂ ਬੰਦ ਕਰ ਦੇ ਟਰੈਕਟਰ ਦੀਆਂ।
ਵੀਰ ਹੋਣੀ ਵੀ ਨਾਲ ਬੈਠੇ ਆ। ਨਹੀਂ ਵਿਖਾ ਲੈਣਾ
ਨਹੀਂ, ਸਵੇਰੇ ਦਾ ਆਪਣਾ ਜਾਣ ਕੀ ਧਿਆਨ ਪਾਏਗਾ, ਆਪਾਂ ਤਾਂ ਚਾਹ ਪੀਂਦੇ ਹਾਂ।
ਏ।
ਉਹ ਤੇ ਆਪਾਂ ਆਪਣਾ ਹੁਣ ਆਪਾਂ ਨੂੰ ਪਤਾ ਲੱਗਣਾ, ਹੁਣ ਆਪਾਂ ਨੂੰ ਵਿਖਾਵੇ ਨਾ ਉਦਾਂ ਨਾਲ ਸੀਨ।
ਹਾਂ, ਨਹੀਂ ਪੱਗ ਇਹ ਪਰ ਪਰਸੋਂ ਲੱਥਣੀ ਹੁਣ।
ਵਾਲ ਖਲਾਰ ਤੇ
ਓਏ ਹੋਏ, ਉਹ ਗੋਵਨ ਨੇ ਚੁੱਪ ਫਿਕਰ ਤੈਨੂੰ ਟਰੈਕਟਰ ਦੀ।
ਇਹਦੀ ਉਹ ਤਰੀਕ ਆ।
ਆਏ ਓਏ ਬ੍ਰੋ,
ਉਹ ਸਾਲਿਆ ਆਪ ਹੀ ਕਿਹਾ ਵਾ।
ਮੈਂ ਸ਼ਾਇਦ ਫਿਕਰ ਹੈ।
ਮੰਮਾ ਕੱਲ ਤੇ ਇਹਦੀ ਇੰਨੀ ਬੇਇੱਜ਼ਤੀ ਕੀਤੀ, ਉਹ ਤੇਰਾ ਟਰਾਲੇ 'ਚ ਨਹੀਂ ਬੈਠਾ ਕੱਲ ਦਾ।
ਕੌਣ ਨਹੀਂ ਬੈਠਾ?
ਉਹੀ ਓਏ।
ਉਹਨੇ।
ਲੋ ਵੀ ਮਿੱਤਰੋ, ਸੌਣ ਦੀਆਂ ਹੋ ਗਈਆਂ ਤਿਆਰੀਆਂ ਤੇ ਅੱਜ ਦਾ ਵਲੌਗ ਇੱਥੋਂ ਤੱਕ ਹੀ, ਕਿਉਂਕਿ ਹਨੇਰਾ ਬੜਾ ਹੋ ਗਿਆ ਵਾ ਤੇ time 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 ਇੱਕ ਗਿਆਰਾਂ ਹੋ ਗਏ ਆ।
ਸਾਲੇ ਤੁਸੀਂ ਇਹ ਲਾਈਟਾਂ ਨਹੀਂ ਬੰਦ ਕਰਨੀਆਂ।
ਤੇ ਚਲੋ ਜੀ, ਸੌਂਦੇ ਆ, ਤੁਹਾਨੂੰ ਮਿਲਦੇ ਆ ਅਗਲੇ ਦਿਨ ਚ ਤੇ ਅਗਲੇ ਵਲੌਗ ਚ।
ਲੋ ਚ।
ਓ ਬਾਏ ਕਰਦੇ ਜਾਂਦੀ ਵਾਰੀ ਦੀ, ਬਾਏ।